ਪੰਜਾਬ ਤੇ ਆਈ ਇਹ ਕੁਦਰਤੀ ਆਫਤ ਨੇ ਕਿਤੇ ਨਾ ਕਿਤੇ ਪੰਜਾਬ ਨੂੰ ਅੱਜ ਵੀ ਜਿੰਦਾਬਾਦ ਹੀ ਰੱਖਿਆ ਹੋਇਆ ਤੇ ਇੱਥੇ ਰਹਿੰਦੇ ਲੋਕ ਤਾਂ ਇੰਨੇ ਨਰਮ ਨੇ ਕਿ ਆਪਣੇ ਰਿਸ਼ਤੇਦਾਰਾਂ ਦੀ ਵੀ ਕਿਸ ਤਰ੍ਹਾਂ ਸਹਾਇਤਾ ਕਰਦੇ ਨੇ ਤੇ ਉਹਨਾਂ ਦਾ ਦੇਣ ਦਿੰਦੇ ਨੇ, ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਲੱਗੇਗਾ। ਇਹ ਗੱਲ ਮੇਰੇ ਕਿਸੇ ਜਾਣਕਾਰ ਦੋਸਤ ਨੇ ਦੱਸੀ। ਕਹਿੰਦਾ ਕਿ ਅਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਦੋਂ ਕਿਸ਼ਤੀਆਂ ਰਾਹੀਂ ਰਾਸ਼ਨ ਲੈ ਕੇ ਪਹੁੰਚ ਰਹੇ ਸੀ, ਤਾਂ ਅਸੀਂ ਜਦੋਂ ਇੱਕ ਘਰ ਦੇ ਵਿੱਚ ਪਹੁੰਚੇ ਜੋ ਕਿ ਆਬਾਦੀ ਤੋਂ ਬਹੁਤ ਦੂਰ ਸੀ, ਉੱਥੇ ਇੱਕ ਬਜ਼ੁਰਗ ਜੋੜਾ, ਇੱਕ ਨੂੰਹ ਤੇ ਨਿੱਕੇ ਨਿੱਕੇ ਦੋ ਬੱਚੇ ਸੀ। ਪੁੱਤਰ ਸ਼ਾਇਦ ਰੋਜੀ ਰੋਟੀ ਲਈ ਵਿਦੇਸ਼ ਗਿਆ ਹੋਇਆ ਸੀ। ਘਰ ਦੇ ਹਾਲਾਤ ਦੇਖ ਕੇ ਲੱਗਦਾ ਸੀ ਕਿ ਰੋਟੀ ਬੜੀ ਮੁਸ਼ਕਿਲ ਨਾਲ ਮਿਲਦੀ ਹੋਵੇਗੀ, ਕਿਉਂਕਿ ਘਰ ਦੀ ਆਬਾਦੀ ਤੋਂ ਕਾਫੀ ਦੂਰ ਸੀ ਤੇ ਦਸ ਫੁੱਟ ਦੇ ਕਰੀਬ ਪਾਣੀ ਵਿੱਚ ਵੀ ਘਿਰਿਆ ਹੋਇਆ ਸੀ। ਅਸੀਂ ਰਾਸ਼ਨ ਦੇ ਕੇ ਜਦੋਂ ਵਾਪਸ ਮੁੜਨ ਲੱਗੇ ਤਾਂ ਗੱਲਾਂ-ਗੱਲਾਂ ਦੇ ਵਿੱਚ ਮਾਤਾ ਨੇ ਮੈਨੂੰ ਪੁੱਛਿਆ ਕਿ ਤੂੰ ਕਿੱਥੋਂ ਦਾ ਰਹਿਣ ਵਾਲਾ ਭਾਈ? ਤਾਂ ਮੈਂ ਉਸਨੂੰ ਆਪਣਾ ਪਿੰਡ ਦੱਸਿਆ ਤੇ ਫਿਰ ਉਸਨੇ ਅੱਗੇ ਮੇਰਾ ਬਾਪ ਦਾ ਨਾਮ ਵੀ ਪੁੱਛਿਆ ਤੇ ਮੈਂ ਉਹ ਵੀ ਦੱਸ ਦਿੱਤਾ। ਅੱਗੋਂ ਮੈਨੂੰ ਕਹਿਣ ਲੱਗੇ ਕਿ ਤੂੰ ਤਾਂ ਭਾਈ ਫਲਾਣੇ ਪਿੰਡ ਮੰਗਿਆ ਹੋਇਆ। ਤਾਂ ਮੈਂ ਕਿਹਾ, ਹਾਂ ਮਾਤਾ, ਮੈਂ ਉੱਥੇ ਹੀ ਮੰਗਿਆ ਹੋਇਆ। ਉਹ ਕਹਿੰਦੇ, ਜਦੋਂ ਮੈਂ ਦੱਸਿਆ ਤਾਂ ਫਿਰ ਉਸ ਘਰ ਦੀ ਬਜ਼ੁਰਗ ਮਾਤਾ, ਜਿਸ ਦੀ ਕਿ ਛੱਤ ਉੱਤੇ ਪੇਟੀ ਰੱਖੀ ਹੋਈ ਸੀ, ਅੰਦਰ ਪਾਣੀ ਭਰਿਆ ਹੋਣ ਕਰਕੇ ਸਮਾਨ ਸਾਰਾ ਛੱਤ 'ਤੇ ਪਿਆ ਸੀ, ਵਿੱਚੋਂ ਕੁਝ ਕੱਪੜੇ ਤੇ ਸੌ ਰੁਪਈਆ ਰੱਖ ਕੇ ਮੈਨੂੰ ਫੜਾਉਣ ਲੱਗੀ ਤੇ ਮੈਂ ਇਨਕਾਰ ਕਰ ਦਿੱਤਾ। ਤੇ ਮੈਂ ਮਾਤਾ ਨੂੰ ਚੁੱਪ ਜਿਹੀ ਵੱਟ ਕੇ ਪੁੱਛਿਆ ਕਿ ਮਾਤਾ, ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਉਹ ਮੈਨੂੰ ਕਹਿਣ ਲੱਗੀ ਕਿ ਕਾਕਾ, ਜਿੱਥੇ ਤੂੰ ਮੰਗਿਆ ਹੋਇਆ ਉਹ ਸਾਡੇ ਰਿਸ਼ਤੇਦਾਰ ਨੇ, ਜਵਾਈ ਭਾਈ ਪਹਿਲੀ ਵਾਰ ਘਰ ਆਇਆ, ਹੁਣ ਖਾਲੀ ਹੱਥ ਥੋੜ੍ਹਾ ਮੋੜਨ ਦਿਆਂਗੇ। ਮੇਰਾ ਦੋਸਤ ਕਹਿੰਦਾ, ਇਹ ਗੱਲ ਸੁਣ ਕੇ ਮੇਰੀ ਉੱਥੇ ਭੁੱਬ ਨਿਕਲ ਗਈ। ਧੰਨ ਨੇ ਇਹ ਲੋਕ, ਕੈਸੀ ਮਿੱਟੀ ਦੇ ਬਣੇ ਨੇ ਇਹ ਲੋਕ, ਐਡੇ ਸਖਤ ਹਾਲਾਤ ਵਿੱਚ ਵੀ ਰਿਸ਼ਤਿਆਂ ਦਾ ਮਾਣ ਰੱਖਣਾ ਨਹੀਂ ਭੁੱਲਦੇ। ਪਰ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਸਾਡੇ 'ਤੇ ਭਾਵੇਂ ਅੱਜ ਔਖਾ ਸਮਾਂ ਹੈ, ਪਰ ਪੰਜਾਬ ਦੇ ਬਾਰੇ ਤੁਸੀਂ ਕੁਝ ਮਰਜ਼ੀ ਕਹਿ ਲਓ ਕਿ ਪੰਜਾਬ ਲੁੱਟਿਆ ਗਿਆ, ਪੰਜਾਬ ਤਾਂ ਮਾਰਿਆ ਗਿਆ, ਪੰਜਾਬ ਨੇ ਭਾਵੇਂ ਕਿੰਨੀ ਵੀ ਮਾਰ ਸਹਿ ਲਈ, ਲੇਕਿਨ ਜਦੋਂ ਐਸੇ ਚੜ੍ਹਦੀ ਕਲਾ ਵਾਲੇ ਲੋਕ ਪੰਜਾਬ ਦੇ ਵਿੱਚ ਬੈਠੇ ਨੇ ਤਾਂ ਪੰਜਾਬ ਕਦੇ ਵੀ ਹਾਰ ਨਹੀਂ ਸਕਦਾ। ਪੰਜਾਬ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਹੀ ਰਹੇਗਾ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਜਿਹੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ, ਰੱਬ ਰਾਖਾ।